ਮਾਤਾ ਨੂੰ ਫੜਦਾ ਤੂੰ, ਇਹਦੇ ਹਸਬੰਡ ਨੂੰ ਫੜਦਾ, ਇਹਦੇ ਬੇਟੇ ਨੂੰ ਫੜਦਾ। ਹਾਂ, ਸਰਾਲ ਦੇ ਰੂਪ ਦੇ ਵਿੱਚ, ਅਜਗਰ ਦੇ ਰੂਪ ਦੇ ਵਿੱਚ ਦੀਨਾ ਇਹਨਾਂ ਨੂੰ, ਵੱਡੇ ਸੱਪ ਦੇ ਰੂਪ ਦੇ ਵਿੱਚ ਦੀਨਾ ਇਹਨੂੰ। ਹਾਂ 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 ਹਾਂ, ਮੈਂ ਆਤਮਾ 'ਚ ਵੇਖ ਰਿਹਾ, ਮੈਂ ਆਤਮਾ 'ਚ ਵੇਖ ਰਿਹਾ ਇਸ ਘਰ ਦੇ ਵਿੱਚ ਇੱਕ ਅਜਗਰ ਦੀ ਦੁਸ਼ਟ ਆਤਮਾ ਜਿਹਨੂੰ ਕਹਿੰਦੇ ਆ, ਵੱਡਾ ਸੱਪ। ਕਿੰਨੇ ਟਾਈਮ ਤੋਂ ਆ? ਕੀ ਕੁਛ ਕਰਦਾ ਇਸ ਘਰ 'ਚ? ਇਹ ਸੱਪ ਦੇ ਰੂਪ 'ਚ ਆਉਣਾ?
ਹਾਂ
ਹਾਂ, ਮੈਂ ਆਤਮਾ 'ਚ ਵੇਖ ਰਿਹਾ, ਸੁਪਨਿਆਂ ਰਾਹੀਂ ਅਟੈਕ ਕਰਦਾ।
ਹਾਂ
ਹਾਂ ਹਾਂ, ਕਹਿੰਦੇ ਅਜਗਰ ਦੀ ਤਰ੍ਹਾਂ ਨਾ ਸੱਪ ਬਣ, ਵੱਡਾ ਸੱਪ ਬਣ ਕੇ ਆਉਂਦਾ ਹੈ, ਜੋ ਸਾਰੇ ਪਰਿਵਾਰ ਨੂੰ ਖਾਂਦਾ ਹੈ, ਸਾਰੇ ਪਰਿਵਾਰ ਦਾ ਨੁਕਸਾਨ ਕਰਦਾ। ਬਹੁਤ ਆਨੰਦ ਹੈ ਅੱਜ ਦੇ ਦਿਨ ਦੇ ਲਈ। ਤੇ ਅੱਜ ਇਹ ਪਰਿਵਾਰ ਤੁਸੀਂ ਦੇਖਿਆ ਪਹਿਲਾਂ ਵੀਡੀਓ ਵਿੱਚ ਦੇਖਿਆ ਕਿਸ ਤਰ੍ਹਾਂ ਦੁਸ਼ਟ ਆਤਮਾ ਖੇਡਦੀ ਸੀ, ਇਹਨਾਂ ਦੇ ਭਵਿੱਖਬਾਣੀਆਂ ਹੋਈਆਂ ਅੱਜ। ਆ ਇਹਨਾਂ ਦੀਆਂ ਰਿਪੋਰਟਾਂ ਨੇ, ਇਹਦੀ ਮਦਰ ਜਿਹੜੀ ਹੈਗੇ ਆ, ਮਾਤਾ ਜਿਹੜੇ ਹੈਗੇ ਆ, ਬਹੁਤ ਜ਼ਿਆਦਾ ਬਿਮਾਰ ਸੀ। ਕਿੰਨੇ ਟਾਈਮ ਤੋਂ ਬਿਮਾਰ ਸੀ ਤੁਹਾਡੇ ਮੰਮਾ?
ਇਹ ਇੱਕ ਮਹੀਨੇ ਤੋਂ ਉੱਤੇ ਹੋ ਗਏ ਜੀ।
ਇੱਕ
ਇੱਕ ਮਿੰਟ ਉੱਤੇ
ਮਹੀਨਾ ਅੱਠ ਦਿਨ ਹੋ ਗਏ
ਮਹੀਨਾ ਅੱਠ ਦਿਨ ਹੋ
ਅੱਠ ਦਿਨ ਹੋ ਗਏ।
ਆ ਸਾਰੇ ਰਿਪੋਰਟਾਂ।
ਅੱਠ ਵਾਰ ਨੂੰ ਤਾਪ ਚੜਿਆ ਸੀ ਮੈਨੂੰ ਰਾਤ ਨੂੰ 12 ਵਜੇ।
ਅੱਛਾ, ਇਹ ਸਾਰੇ ਰਿਪੋਰਟਾਂ ਇਹਨਾਂ ਦੀਆਂ ਨੇ?
ਹਾਂ।
ਹਾਂ ਜੀ ਇਹਨਾਂ ਦੀਆਂ ਜੀ ਸਾਰੇ।
ਸਾਰੀਆਂ ਇਹਨਾਂ ਦੀਆਂ।
ਡਾਕਟਰ ਕੀ ਬੋਲਦੇ ਸੀਗੇ?
ਡਾਕਟਰ ਦਾ ਤਾਂ ਜੀ ਕਹਿੰਦੇ ਤੇ ਕਿਤੇ ਕਹਿੰਦੇ ਵੀ ਇਹਦੇ ਸੈੱਲ ਵਧੇ ਹੋਏ ਨੇ ਤੇ ਇੱਕ ਇਨਫੈਕਸ਼ਨ ਕਹਿ ਦਿੰਦੇ ਤੇ ਜੀ ਤੇ ਇੱਕ ਸ਼ੂਗਰ ਵੀ ਕਹਿੰਦੇ ਜੀ।
ਹੂੰ ਹੂੰ ਠੀਕ ਹੈ।
ਤੁਸੀਂ ਇਹ ਵੀ ਦੱਸੋ ਨਾ ਦਿਨ ਦੇ ਵਿੱਚ ਤੁਸੀਂ ਕਿੰਨੇ ਡਾਕਟਰ ਚੇਂਜ ਕਰ ਦਿੰਦੇ ਸੀਗੇ?
ਤੁਸੀਂ ਕਿੰਨੇ ਡਾਕਟਰ ਚੇਂਜ ਕਰਦੇ ਸੀ ਜਾਂ ਠੀਕ ਹੈ? ਹਾਂ
ਤੁਸੀਂ ਇਹਨਾਂ ਨਾਲ ਗੱਲ ਕਰੋ।
ਚਾਰ
ਦਿਨ ਦੇ ਵਿੱਚ ਜੀ ਅਸੀਂ ਪਹਿਲਾਂ ਤਾਂ ਜੀ ਅਸੀਂ ਲੈ ਕੇ ਗਏ ਨੂੰ ਡਾਕਟਰ ਦੇ ਉਹਨੇ ਦਾਖਲ ਰੱਖਿਆ ਚਾਰ ਦਿਨ ਉੱਥੋਂ ਕੋਈ ਫਰਕ ਨਾ ਪਿਆ ਜੀ।
ਹਾਂ, ਸ਼ਾਰਟਕਟ ਵੀ ਬੋਲਣਾ ਆਪਾਂ ਨੇ ਤੇ ਪੂਰਾ ਦੱਸਣਾ ਵੀ ਹੈ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਡਾਕਟਰ ਚੇਂਜ ਕਰ ਚੁੱਕੇ ਤੋਂ ਪਹਿਲਾਂ ਤੁਸੀਂ?
ਡਾਕਟਰ ਅਸੀਂ ਊਂ ਪਿੰਡੋਂ ਵਿੱਚ ਲਾ ਕੇ ਪੰਜ ਡਾਕਟਰ ਚੇਂਜ ਕਰਤੇ ਜੀ ਅਸੀਂ।
ਲੋਕਲ ਜਾਂ ਸ਼ਹਿਰਾਂ ਬਾਜ਼ਾਰਾਂ ਦੇ?
ਨਹੀਂ ਜੀ ਸ਼ਹਿਰਾਂ ਬਾਜ਼ਾਰਾਂ ਦੇ ਅਸੀਂ ਚਾਰ ਡਾਕਟਰ ਚੇਂਜ ਕਰਤੇ ਉਂਝ ਅਸੀਂ ਦੋ ਤਿੰਨ ਚੋਂ ਅਸੀਂ ਪਿੰਡ ਚੋਂ ਵੀ ਜਾਂਦੇ ਸੀ ਜੀ।
ਠੀਕ ਹੈ। ਡੇਲੀ ਇਹਦੇ ਨਾਲ ਟੀਕੇ ਲੱਗਦੇ ਸੀਗੇ ਅਕਸਰ?
ਡੇਲੀ ਬੋਤਲਾਂ ਜੀ ਇੱਕ ਦਿਨ ਦੀਆਂ ਬੋਤਲਾਂ ਜੀ ਚਾਰ ਚਾਰ ਪੰਜ ਪੰਜ ਛੇ ਛੇ ਬੋਤਲਾਂ ਲੱਗ
ਡੇਲੀ ਡੇਲੀ ਜੀ ਬੋਤਲਾਂ ਲੱਗੀਆਂ।
ਤੁਸੀਂ ਦਾਖਲ ਵੀ ਰੱਖੀ ਸੀ ਨਾ?
ਹਾਂ
ਹਾਂਜੀ ਹਾਂਜੀ ਪੰਜ ਦਿਨ
ਕਿੰਨਾ
ਦਾਖਲ ਵੀ ਰੱਖੀ ਉਹ ਦਿਨ ਰਾਤ ਬੋਤਲ ਚੱਲੀ ਜੀ ਤਿੰਨ ਦਿਨ।
ਦਾ।
ਦਿਨ ਰਾਤ ਬੋਤਲ ਚੱਲੀ ਹੈ।
ਪੰਜ ਦਿਨ ਤੇ ਚਾਰ ਨੌ ਦਿਨ ਦਾਖਲ ਰੱਖੀ ਹੈ ਜੀ ਆਹ ਚਾਰ ਦਿਨ ਹੋਰ ਡਾਕਟਰ ਦੇ ਪੰਜ ਦਿਨ ਹੋਰ ਡਾਕਟਰ ਦੇ।
ਦਿਨ ਰਾਤ ਚੱਲੀ।
ਕਿ ਆਹ ਸਾਰੇ ਰਿਪੋਰਟ ਇਹਨਾਂ ਦੀਆਂ ਨੇ।
ਸਾਰੀਆਂ ਇਹਨਾਂ ਦੀਆਂ ਨੇ।
Hallelujah. ਤੁਸੀਂ ਦੇਖੋ ਪਰਮੇਸ਼ਵਰ ਨੇ ਕਿੱਡਾ ਕੰਮ ਕੀਤਾ ਅੱਜ। ਇਸ ਲਈ ਮੈਂ ਤੁਹਾਨੂੰ ਕਹਿਣਾ ਹੁੰਨਾ ਕਿ ਤੁਸੀਂ ਜੋ ਹੀਰੋ ਚਰਚ ਹੈ ਨਾ, ਇਹਦੇ ਉੱਪਰ ਤੁਸੀਂ ਇੱਕ ਫੋਕਸ ਰੱਖੋ, ਆਪਣਾ ਇੱਕ ਵਿਸ਼ਵਾਸ ਰੱਖੋ। ਜਦੋਂ ਤੁਹਾਡੀ ਕੋਈ ਪ੍ਰੋਬਲਮ ਪੈਂਦੀ ਹੈ, ਤੁਸੀਂ ਦੌੜੋ ਨਾ, ਭੱਜੋ ਨਾ, ਇਹ ਚਰਚ ਦੇ ਵਿੱਚ ਆਓ, ਕਿਉਂਕਿ ਚਰਚ ਦੇ ਵਿੱਚ ਸਪੈਸ਼ਲ ਮਿਹਨਤ ਕੀਤੀ ਜਾਂਦੀ ਹੈ, ਸਪੈਸ਼ਲ ਪ੍ਰਾਰਥਨਾ ਕੀਤੀ ਜਾਂਦੀ ਹੈ। ਇਹ ਰਿਪੋਰਟਾਂ ਨੇਗੀਆਂ, ਇਹਨਾਂ ਦੀ ਮਦਰ ਬਹੁਤ ਜ਼ਿਆਦਾ ਬਿਮਾਰ ਸੀ। ਇੱਕ ਇੱਕ ਆ ਫੜਿਓ, ਇੱਕ
ਦੋ ਨੇ ਜੀ।
ਦੋ ਰਿਪੋਰਟਾਂ ਨੇ ਆ, ਤਿੰਨ,
ਹਾਂਜੀ। ਇਹ ਵੀ ਦੋ ਨੇ।
ਅੱਛਾ,
ਦੋ ਦੋ ਨੇ ਜੀ ਸਾਰੇ।
ਦੋ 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 ਲਾਈ ਹੋਈਆਂ ਨੇ ਜੀ।
ਚਾਰ, ਛੇ, ਛੇ, ਛੇ,
ਆਹ ਸ਼ੂਗਰ
ਸੱਤ ਆ ਵੀ ਅੱਠ ਨੌ ਅੱਠ ਅੱਠ ਨੌ ਇੱਕ ਹੈ ਇਹ,
ਦੋ ਹੋਣਗੇ।
ਦੋ ਦੋ ਨੇ।
ਦੋ ਇਹ ਨੇ 11 11 ਚਾਰ ਨੇ ਇਹ?
ਚਾਰ। ਹਾਂਜੀ ਦੋ ਦੋ ਨੇ ਜੀ ਆਹ ਵੀ ਦੋ ਨੇ।
12 13 14 15 16 17 ਰਿਪੋਰਟਾਂ ਨੇ ਇਹਨਾਂ ਦੀਆਂ। ਆ ਇਹਨਾਂ ਦੇ ਹੈਗੇ ਨੇ ਅਕਸਰ ਆ ਮੰਨ ਲਓ ਟੀਕੇ ਜਿਹੜੇ ਡੇਲੀ ਲੱਗਦੇ ਸੀਗੇ।
ਆ ਸੁੱਕੀ
ਆ ਸੁੱਕੇ ਟੀਕੇ ਲੱਗਦੇ ਸੀਗੇ। ਠੀਕ ਹੈ ਆ ਸਾਰੀ ਮੈਡੀਸਨ ਆਈ ਦਿਖਾਓ ਕੈਮਰੇ ਵਿੱਚ ਦਿਖਾਓ। ਆ ਸਾਰੀ ਮੈਡੀਸਨ
ਬਾਂਹ ਵੀ ਕਰਿਓ ਤੁਹਾਡੀ ਟੀਕੇ ਟੀਕੇ ਵਾਲੀ ਬਾਂਹ ਕਰਿਓ
ਬਾ
ਤੇ ਇਹਨਾਂ ਦੇ ਆਹ ਹਜੇ ਸਰੰਜਾਂ ਉਤਾਰੀਆਂ ਨਹੀਂ ਆ।
ਟੀਕੇ ਵਾਲੀ ਬਾਂਹ ਕਰਿਓ ਹਾਂ ਸਰਿੰਜ।
ਡਾਕਟਰ ਬੋਲਦੇ ਆ, ਇਹਨਾਂ ਦਾ ਕਹਿਣਾ ਕਿ ਡਾਕਟਰ ਕਹਿੰਦੇ ਵੀ ਲਗਾਤਾਰ ਲੱਗਣਗੇ। ਤੁਹਾਨੂੰ ਐਂ ਦੱਸੋ ਵੀ ਡਾਕਟਰ ਦਾ ਕਹਿੰਦੇ ਲਗਾਤਾਰ ਲੱਗਣਗੇ, ਤੁਹਾਡਾ ਕੀ ਵਿਸ਼ਵਾਸ ਆ ਅੱਜ?
ਸਾਡਾ ਵਿਸ਼ਵਾਸ ਹੈ ਜੀ ਅਸੀਂ ਵੀ ਠੀਕ ਨਾ ਜੀ ਅਸੀਂ ਲਵਾਉਂਦੇ ਨਹੀਂ।
ਤੜਕੇ ਟੀਕਾ ਲਵਾਉਣਾ ਹੈ। ਅੱਛਾ ਉਹ ਵਿਸ਼ਵਾਸ।
ਨਹੀਂ ਜੀ ਮੈਂ ਤਾਂ ਕੱਲ ਵੀ ਨਹੀਂ ਗੋਲੀਆਂ ਖਾ ਕੇ ਮੈਂ ਅੱਜ ਵੀ ਨਹੀਂ ਗੋਲੀਆਂ ਖਾ
ਵਿਸ਼ਵਾਸ ਹੈ। ਆਹ ਕੱਲ ਵੀ ਨਹੀਂ ਖਾਧੀ ਅਸੀਂ ਜੀ ਗੋਲੀਆਂ ਅੱਜ ਵੀ ਠੀਕ ਨੇ ਗੋਲੀਆਂ
ਮੈਂ ਖਾਧੀ ਨਹੀਂ
ਅੱਛਾ ਤੁਸੀਂ
ਹਾਂਜੀ।
ਇਹ ਕਹਿੰਦੇ ਮੈਨੂੰ ਗੋਲੀ ਦਵਾਈ ਲੈ ਲੈ ਮੈਂ ਕਿਹਾ ਮੈਂ ਲੈਂਦੀ ਨਹੀਂ
ਆਹ ਉਵੇਂ ਪਈਆਂ ਨੇ ਜੀ ਕੱਲ ਦਵਾਈ ਲਿਆਂਦੀ ਸੀਗੀ ਇਹਨੇ
ਜਣੇ ਉਰੇ ਆ ਕੇ ਤੁਸੀਂ ਕੋਈ ਗੋਲੀ ਨਹੀਂ ਲਈ?
ਨਾ ਸਾ ਉਰੇ ਆ ਕੇ ਵੀ ਇਹਨੂੰ ਬੁਖਾਰ ਕੱਲ ਵੀ ਹੋਇਆ ਜੀ।
ਨਾ ਜੀ ਕੋਈ ਨਹੀਂ ਲੈਤੀ ਜੀ ਕੱਲ ਦੀ ਨਹੀਂ ਲੈਤੀ ਅੱਜ ਵੀ ਹੋਇਆ ਜੀ।
ਆਪੀ ਉਤਰ ਗਿਆ ਜੀ ਪ੍ਰਾਰਥਨਾ ਕਰਤੀ ਵੀਰ ਨੇ ਤੇ ਉਸ ਤੋਂ ਬਾਅਦ ਉਤਰ ਗਿਆ ਜੀ ਜਾਂਦੀ ਨੂੰ ਪੂਰਾ ਮੁੜਕ ਨਾਲ ਭਿੱਜ ਗਈ ਮੋਟਰਸਾਈਕਲ ਤੇ ਜਾਂਦੀ ਜਾਂਦੀ ਨੂੰ।
ਕੱਲ ਕੱਲ ਤੁਸੀਂ ਚਰਚ ਵਿੱਚ ਆਏ ਸੀ?
ਹਾਂਜੀ।
ਹਾਂ ਜੀ ਕੱਲ ਆਏ ਸੀਗੇ ਜੀ।
ਅੱਛਾ।
ਅੱਜ ਵੀ ਇਹਨੂੰ ਪੂਰਾ ਇੱਥੇ ਆ ਕੇ ਪੂਰਾ ਬੁਖਾਰ ਚੜਿਆ ਜੀ ਇੱਥੇ ਆ ਕੇ ਇਹਨੂੰ ਬੱਤ ਵੀ ਲੱਗੇ ਨੂੰ।
ਕੱਲ ਤੁਹਾਨੂੰ ਕੱਲ ਮੈਂ ਤਾਂ ਤੁਹਾਨੂੰ ਮਿਲਿਆ ਨਹੀਂ, ਟੀਮ ਮਿਲੀ ਸੀ।
ਜਦੋਂ ਜੀ ਅਸੀਂ ਘਰੋਂ ਤੁਰਨ ਦੇ ਹੋਏ ਇਹਨੂੰ 15 ਮਿੰਟ ਪਹਿਲਾਂ ਤਾਪ ਚੜ੍ਹ
ਹਾਂ ਜੀ ਟੀਮ ਮਿਲੀ ਸੀ।
ਟੀਮ ਮਿਲੀ ਸੀ ਟੀਮ।
ਉਰੇ ਆ ਕੇ ਇਹਦੀ ਰੂਹ ਵੀ ਸਹੀ ਹੋ ਗਈ ਜੀ ਘਰੇ ਤਾਂ ਜਮਾ ਬਿਲਕੁਲ ਖਤਮ ਸੀ ਬਸ ਪਈ ਹੋਈ ਸੀ।
ਹੂੰ Hallelujah, ਤਾਰੀਫ ਕਰਾਂਗੇ ਪਰਮੇਸ਼ਵਰ। Hallelujah. ਤੇ ਅਗਰ ਤੁਸੀਂ ਵੀ ਅ, ਚਰਚ ਆਉਣਾ ਚਾਹੁੰਦੇ ਹੋ, ਤੁਸੀਂ ਕਿਸੇ ਵੀ ਜਗ੍ਹਾ 'ਚ ਦੇਖ ਰਹੇ ਹੋ ਇਸ ਵੀਡੀਓ ਨੂੰ, ਤਾਂ ਤੁਸੀਂ ਹੀਰੋ ਚਰਚ ਨੀਚੇ ਨੰਬਰ ਆ ਰਿਹਾ, ਸੰਪਰਕ ਨੰਬਰ ਆ ਰਿਹਾ, ਤੁਸੀਂ ਇਹਦੇ ਉੱਪਰ ਕੰਟੈਕਟ ਕਰਕੇ ਤੇ ਕਾਲ ਕਰਕੇ ਤੁਸੀਂ ਚਰਚ ਵਿੱਚ ਆ ਸਕਦੇ ਹੋ। ਤੇ ਮੇਰਾ ਵਿਸ਼ਵਾਸ ਹੈ ਜੇ ਮੈਂ ਇਸ ਪਰਿਵਾਰ ਨੂੰ ਚੰਗਾ ਕੀਤਾ ਤੇ ਉਹ ਤੁਹਾਨੂੰ ਵੀ ਚੰਗਾ ਕਰੇਗਾ। Hallelujah, ਗੋਡ ਬਲੈਸ। ਲਓ ਜੀ, ਇਹ ਦਵਾਈ ਆਪਾਂ ਇਸ ਲਈ ਨਹੀਂ ਸਾਂਭਣੀ ਵੀ ਖਾਣੀ ਆ, ਨੀਤ ਰੱਖ ਕੇ ਨਹੀਂ ਸਾਂਭਣੀ। ਆਪਾਂ ਸਵੇਰੇ ਇਹ ਗਵਾਹੀ ਸ- ਅਹ ਦੇਵਾਂਗੇ, ਇਹਨੂੰ ਸਾਂਭਣਾ ਠੀਕ ਹੈ।
ਠੀਕ ਹੈ।
ਉਹ ਦੂਜਾ ਫੋਨ ਚੱਕਿਓ।
ਜਿੱਦੇ ਮੈਂ ਜਿੱਦੇ ਮੈਨੂੰ ਬਾਹਰ ਨੂੰ ਬੁਖਾਰ ਚੜਿਆ ਜੀ ਉਦੋਂ
ਠੀਕ ਹੈ।
ਲੈ ਬੁਲਾਓ ਨਾ।
ਮੈਨੂੰ ਗੁਰਦੀਪ ਲੈ ਗਈ ਆ ਜੀ ਐਤਵਾਰ ਨੂੰ।
ਠੀਕ ਹੈ।
ਉਸ ਤੋਂ ਬਾਅਦ ਫਿਰ ਆਏ ਸਾਲ ਸੰਡੇ ਦੇ।
ਇੱਕ ਸੱਪ ਖਾਂਦਾ ਤੁਹਾਨੂੰ ਆ ਕੇ, ਉੱਚਾ ਬੋਲ।
ਹਾਂਜੀ ਮੈਨੂੰ ਨਾ ਮੈਨੂੰ ਸੁਬਾਹ ਚਾਰ ਵਜੇ ਅੱਜ ਅੱਜ ਜੀ ਅੱਜ ਮੈਨੂੰ ਸੁਬਾਹ ਵਾਰੇ ਚਾਰ ਦੋ ਸੱਪ ਨੇ ਜੀ ਕਾਫੀ ਵੱਡੇ ਵੱਡੇ।
ਵੱਡੇ ਵੱਡੇ।
ਹਾਂਜੀ ਵੱਡੇ ਵੱਡੇ।
ਹੂੰ।
ਇੱਕ ਤਾਂ ਨਾ ਜੀ ਮੇਰੀ ਮੰਮੀ ਨੂੰ ਦੋਨੋਂ ਤੋਂ ਡੰਗੀ ਜਾਂਦਾ ਮੈਨੂੰ ਡੰਗ ਕੇ ਇੰਨ ਇੰਨਾ ਕੁ ਸੱਪ ਜੀ ਅੱਧਾ ਮੂੰਹ ਉਹਦਾ ਮੇਰੇ ਇਹਦੇ ਵਿੱਚ ਵੜ ਗਿਆ ਅੰਗੂਠੇ 'ਚ।
ਹਾਂ। ਹਾਂ, ਬੱਚਿਆਂ ਨੂੰ।
ਹਾਂਜੀ ਬੱਚਿਆਂ ਨੂੰ ਮੈਨੂੰ ਕਈ ਦਿਨ ਹੋ ਗਏ ਜੀ ਉਹਦੇ ਤਿੰਨ ਮੁੰਡੇ ਨੇ ਜੀ।
ਹੂੰ।
ਮੈਂ ਇਹਨਾਂ ਨੂੰ ਦੱਸਿਆ ਉੱਠ ਕੇ ਇਹਨਾਂ ਨੂੰ ਪਤਾ ਗਾ ਸਾਰੀ ਗੱਲ ਦਾ।
ਹੂੰ। ਹੂੰ।
ਇਹ ਤੋਂ ਪਹਿਲਾਂ ਮੈਂ ਦੱਸ ਚੁੱਕੀ ਵੀ ਅਗਲਾ ਕਹਿੰਦੇ ਵੀ ਝੂਠ ਬੋਲਦੀ ਇਹਨਾਂ ਨੂੰ ਦੱਸਿਆ ਸੀ ਮੈਂ ਕੱਲ੍ਹ। ਤਿੰਨ ਮੁੰਡੇ ਨੇ ਜੀ ਇੱਕ ਤਾਂ ਮੁੰਡਾ ਜੀ ਮੇਰੇ ਕੋਠੇ ਤੇ ਚੜ ਗਿਆ ਪੌੜੀਆਂ ਉੱਤੋਂ ਦੀ ਇੱਕ ਬਾਹਰ।
ਹੂੰ।